ਜ਼ਿਲ੍ਹਾ ਗੁਰਦਾਸਪੁਰ ਚ ਰਾਵੀ ਦਰਿਆ ਤੋਂ ਲੈ ਕੇ ਜੋ ਹੜ੍ਹ ਆਏ ਨੇ, ਉਹਨਾਂ ਨੂੰ ਲੈ ਕੇ ਜ਼ਿਲ੍ਹਾ ਗੁਰਦਾਸਪੁਰ ਦੇ ਬਹੁਤ ਸਾਰੇ ਇਲਾਕੇ ਜਿਹੜੇ ਨੇ ਪ੍ਰਭਾਵਿਤ ਹੋਏ ਨੇ ਅਤੇ ਕਾਫੀ ਦਿਨ ਬੀਤ ਜਾਣ ਦੇ ਬਾਵਜੂਦ ਵੀ ਅਜੇ ਲੋਕ ਜਿਹੜੇ ਨੇ ਉਹ ਹੜ੍ਹ ਦੇ ਪਾਣੀ ਵਿੱਚ ਫਸੇ ਹੋਏ ਨੇ ਅਤੇ ਉਹਨਾਂ ਦੀ ਮਦਦ ਲਈ ਬਹੁਤ ਸਾਰੀਆਂ ਸਮਾਜ ਸੇਵੀ ਸੰਸਥਾਵਾਂ, ਬਹੁਤ ਸਾਰੇ ਲੋਕ, ਵੱਖ-ਵੱਖ ਦਾਨੀ ਜਿਹੜੇ ਨੇ ਉਹ ਉਹਨਾਂ ਲਈ ਰਾਹਤ ਸਮੱਗਰੀ ਲੈ ਕੇ ਆ ਰਹੇ ਨੇ। ਅਤੇ ਇਸ ਨੂੰ ਲੈ ਕੇ ਜਿਹੜੇ ਡੇਰਾ ਬਾਬਾ ਨਾਨਕ ਦੇ ਹੜ੍ਹ ਪੀੜਤ ਕੁਝ ਲੋਕ ਨੇ, ਉਹਨਾਂ ਵੱਲੋਂ ਇੱਕ ਗੁਹਾਰ ਲਗਾਈ ਗਈ ਹੈ ਕਿ ਜਿਹੜੇ ਦਾਨੀ ਸੱਜਣ ਜਾਂ ਸਮਾਜ ਸੇਵੀ ਸੰਸਥਾਵਾਂ ਰਾਹਤ ਸਮੱਗਰੀ ਲੈ ਕੇ ਡੇਰਾ ਬਾਬਾ ਨਾਨਕ ਦੇ ਵੱਖ-ਵੱਖ ਹਲਕਿਆਂ 'ਚ ਆ ਰਹੀਆਂ ਹਨ, ਉਹਨਾਂ ਨੇ ਦੱਸਿਆ ਹੈ ਕਿ ਇਹ ਜਿਹੜੀ ਰਾਹਤ ਸਮੱਗਰੀ ਆ ਪ੍ਰੋਪਰ ਉਹਨਾਂ ਹੜ੍ਹ ਪੀੜਤਾਂ ਦੇ ਕੋਲ ਨਹੀਂ ਪਹੁੰਚ ਰਹੀ। ਉਹਨਾਂ ਨੇ ਕਿਹਾ ਕਿ ਬਹੁਤ ਸਾਰੀ ਅਹ, ਰਾਹਤ ਸਮੱਗਰੀ ਰਸਤੇ ਵਿੱਚ ਉਹ ਲੋਕ ਲੈ ਜਾ ਰਹੇ ਨੇ ਜਿਨ੍ਹਾਂ ਦਾ ਹੜ੍ਹ ਨਾਲ ਕੋਈ ਵੀ ਸਬੰਧ ਨਹੀਂ ਹੈ, ਹੜ੍ਹ ਨਾਲ ਉਹ ਪ੍ਰਭਾਵਿਤ ਨਹੀਂ ਹਨ। ਉਹਨਾਂ ਨੇ ਗੁਹਾਰ ਲਗਾਈ ਹੈ ਦਾਨੀ ਸੱਜਣਾਂ ਨੂੰ ਅਤੇ ਸਮਾਜ ਸੇਵੀ ਸੰਸਥਾਵਾਂ ਨੂੰ ਕਿ ਇਹ ਰਾਹਤ ਸਮੱਗਰੀ ਜਿਹੜੀ ਹੈ ਪਹਿਲਾਂ ਨਿਸ਼ਾਨਦੇਹੀ ਕਰਨ ਕਿ ਜਿਹੜੇ ਲਿੰਕ ਰੋਡ ਨੇ, ਜਿੱਥੇ ਅਜੇ ਤੱਕ ਟਰੈਕਟਰ ਵੀ ਨਹੀਂ ਜਾ ਸਕਿਆ, ਕਿਸੇ ਤਰ੍ਹਾਂ ਪ੍ਰਬੰਧ ਕਰਕੇ ਉੱਥੇ ਉਹ ਰਾਹਤ ਸਮੱਗਰੀ ਜਿਹੜੀ ਆ ਪਹੁੰਚਾਈ ਜਾਵੇ, ਜਦ ਕਿ ਜਿਹੜੇ ਮੇਨ ਰੋਡ ਨੇ ਉੱਥੇ ਹੀ ਰਾਹਤ ਸਮੱਗਰੀ ਜਿਹੜੀ ਅਹ, ਦਾਨੀ ਸੱਜਣ ਜਿਹੜੇ ਛੱਡ ਕੇ ਜਾ ਰਹੇ ਨੇ, ਉਹਨਾਂ ਉੱਥੇ ਜਿਹੜੇ ਹੜ੍ਹ ਪੀੜਤ ਨੇ ਬਹੁਤ ਘੱਟ ਨੇ। ਜਿਹੜੇ ਹੜ੍ਹ ਪੀੜਤ ਨਾਲ ਜਿਨ੍ਹਾਂ ਦਾ ਕੋਈ ਵੀ ਵਾਸਤਾ ਨਹੀਂ, ਉਹਨਾਂ ਨੂੰ ਉਹ ਜਿਹੜੇ ਨੇ ਹੜ੍ਹ ਵਿੱਚ ਕਾਲਾਬਾਜ਼ਾਰੀ ਨੂੰ ਲੈ ਕੇ ਉਹ ਸਮੱਗਰੀ ਜਿਹੜੀ ਆ ਆਪਣੇ ਘਰਾਂ ਨੂੰ ਲਿਜਾ ਰਹੇ ਨੇ, ਉਹ ਬੰਦ ਹੋਣੀ ਚਾਹੀਦੀ ਹੈ। ਉਹਨਾਂ ਨੇ ਅਪੀਲ ਕੀਤੀ ਹੈ ਦਾਨੀ ਸੱਜਣਾਂ ਨੂੰ ਅਤੇ ਇਹ ਸਮਾਜ ਸੇਵੀ ਸੰਸਥਾਵਾਂ ਨੂੰ ਕਿ ਪਹਿਲਾਂ ਉਹ ਆਪਣੇ ਇਹ, ਇਸ ਇਲਾਕੇ ਨਾਲ ਸੰਬੰਧਿਤ ਆਪਣੇ ਰਿਸ਼ਤੇਦਾਰਾਂ ਨੂੰ ਫੋਨ ਤੇ ਸੰਪਰਕ ਕਰਨ ਅਤੇ ਉਹਨਾਂ ਕੋਲ ਜਾਣਕਾਰੀ ਹਾਸਲ ਕਰਨ ਕਿ ਇਹ ਰਾਹਤ ਸਮੱਗਰੀ ਜਿਹੜੀ ਪੀੜਤ ਨੇ ਲੋਕ, ਜਿਨ੍ਹਾਂ ਕੋਲ ਅਜੇ ਇਹ ਕੋਈ ਵੀ ਸੰਸਥਾ ਜਾਂ ਦਾਨੀ ਸੱਜਣ ਪਹੁੰਚ ਨਹੀਂ ਕਰ ਸਕਿਆ, ਉੱਥੇ ਨਿਸ਼ਾਨਦੇਹੀ ਕਰਕੇ ਉੱਥੇ ਜਿਹੜੀ ਰਾਹਤ ਸਮੱਗਰੀ ਆ ਪਹੁੰਚਾਈ ਜਾਵੇ। ਉਹਨਾਂ ਵਿੱਚ ਬਹੁਤ ਸਾਰੇ ਏਰੀਏ ਅਜਿਹੇ ਪਿੰਡ ਨੇ, ਡੇਰਾ ਬਾਬਾ ਨਾਨਕ ਇਲਾਕੇ ਵਿੱਚ ਵਾ- ਗੁਰਦਾਸਪੁਰ ਰੋਡ ਤੇ ਬਹੁਤ ਸਾਰੇ ਪਿੰਡ ਨੇ, ਅਹ ਇਸ ਤੋਂ ਇਲਾਵਾ ਇਹ ਰਮਦਾਸ ਰੋਡ ਤੇ ਕਾਫੀ ਪਿੰਡ ਨੇ, ਅਜਨਾਲੇ 'ਚ ਕਾਫੀ ਪਿੰਡ ਨੇ, ਇਹ ਡੇਰਾ ਬਾਬਾ ਨਾਨਕ ਸ਼ਾਹਪੁਰ ਜਾਜਨ ਵਾਲੇ ਪਾਸੇ ਕਾਫੀ ਪਿੰਡ ਨੇ, ਇਹ ਖੋਦੇ ਬੇਟ ਦੇ ਏਰੀਏ ਵਿੱਚ ਕਾਫੀ ਪਿੰਡ ਨੇ, ਜਿਨ੍ਹਾਂ ਦੇ ਅਜਿਹੇ ਏਰੀਏ ਨੇ ਜਿੱਥੇ ਅਜੇ ਤੱਕ ਰਾਹਤ ਸਮੱਗਰੀ ਨਹੀਂ ਪਹੁੰਚੀ। ਡੰਗਰ ਜਿਹੜੇ ਨੇ, ਲੋਕਾਂ ਦੇ ਪਸ਼ੂ ਜਿਹੜੇ ਨੇ, ਉਹਨਾਂ ਕੋਲ ਅਜੇ ਤੂੜੀ ਨਹੀਂ ਪਹੁੰਚੀ। ਤੂੜੀ ਤੇ ਰਾਹਤ ਸਮੱਗਰੀ ਵਾਰ-ਵਾਰ ਉਹਨਾਂ ਜਗ੍ਹਾ ਤੇ ਜਾ ਰਹੀ ਹੈ ਜਿੱਥੇ ਅਜੇ ਲੋੜ ਨਹੀਂ ਹੈ। ਫਿਰ ਇੱਕ ਵਾਰ ਦਾਨੀ ਸੱਜਣਾਂ ਨੂੰ, ਰਾਹਤ ਸਮੱਗਰੀ ਪਹੁੰਚਾਉਣ ਵਾਲੇ ਸੱਜਣਾਂ ਨੂੰ ਇਹ ਇਹ ਅਪੀਲ ਹੈ ਕਿ ਨਿਸ਼ਾਨਦੇਹੀ ਕਰਕੇ ਚੰਗੀ ਜਾਣਕਾਰੀ ਹਾਸਲ ਕਰਕੇ ਉਹਨਾਂ ਹੜ੍ਹ ਪੀੜਤਾਂ ਨੂੰ ਰਾਹਤ ਸਮੱਗਰੀ, ਖਾਣ ਪੀਣ ਦਾ ਸਮਾਨ ਅਤੇ ਪਸ਼ੂਆਂ ਦਾ ਚਾਰਾ ਜਾਂ ਤੂੜੀ ਜਿਹੜੀ ਆ ਉੱਥੇ ਪਹੁੰਚਾਈ ਜਾਵੇ ਜਿੱਥੇ ਅਜੇ ਤੱਕ ਨਹੀਂ ਪੁੱਜੀ। ਇਸ ਕਰਕੇ ਇੱਕ ਵਾਰ ਫਿਰ ਅਪੀਲ ਕਰਦੇ ਹਾਂ ਕਿ ਨਿਸ਼ਾਨਦੇਹੀ ਕਰਕੇ ਸਹੀ ਤਰੀਕੇ ਨਾਲ ਸਹੀ ਇਹ ਜਿਹੜੇ ਲੋੜਵੰਦ ਨੇ ਉਹਨਾਂ ਤੱਕ ਰਾਹਤ ਸਮੱਗਰੀ ਪਹੁੰਚਾਈ ਜਾਵੇ। ਤੁਹਾਨੂੰ ਡੇਰਾ ਬਾਬਾ ਨਾਨਕ ਇਲਾਕੇ ਦੇ ਹੜ੍ਹ ਪੀੜਤਾਂ ਦੀ ਵੀ ਗੁਹਾਰ ਜਾਂ ਅਪੀਲ ਸੁਣਾਉਂਦੇ ਹਾਂ ਕਿ ਉਹ ਕੀ ਕੁਝ ਕਹਿ ਰਹੇ ਨੇ।
ਸਤਨਾਮ ਸ਼੍ਰੀ ਵਾਹਿਗੁਰੂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਸਾਧ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਆਪਾਂ ਡੇਰਾ ਬਾਬਾ ਨਾਨਕ ਤੋਂ ਬੋਲ ਰਹੇ ਆ।
ਵਾਹਿਗੁਰੂ ਜੀ ਕੀ ਫਤਿਹ।
ਆ ਪਿੱਛੇ ਪਾਣੀ ਦੀ ਮਾਰ ਵੇਖ ਲਓ, ਹੜ੍ਹ ਦੇ ਪਾਣੀ ਦੀ। ਗੁਰੂ ਪਿਆਰੀ ਸਾਧ ਸੰਗਤ ਜੀ, ਆਪਾਂ ਤੁਹਾਨੂੰ ਅਪੀਲ ਕਰਨਾ ਚਾਹੁੰਦੇ ਆ ਜੀ, ਬਹੁਤ ਪੰਜਾਬੀ ਬਹੁਤ ਦੁਨੀਆ ਦੇ ਸੇਵਾ ਕਰ ਰਹੇ ਨੇ ਵੀ ਹੜ੍ਹ ਪੀੜਤਾਂ ਦੀ ਮਦਦ ਕਰਨੀ ਚਾਹੀਦੀ ਤੇ ਕਰਨੀ ਵੀ ਚਾਹੀਦੀ ਆ, ਪਰ ਇੱਥੇ ਤੁਹਾਨੂੰ ਇੰਨਾ ਨਹੀਂ ਪਤਾ ਵੀ ਕਿੰਨੀ ਨਜਾਇਜ਼ ਹੋ ਰਹੀ ਆ। ਜਿੰਨਾ ਵੀ ਰਾਸ਼ਨ ਆ ਰਿਹਾ ਵਾ, ਸਾਰੇ ਮੇਨ ਰੋਡ ਤੇ ਆ ਰਹੇ ਨੇ। ਮੇਨ ਰੋਡ ਤੇ ਜਿੰਨੇ ਵੀ ਘਰ ਨੇ, ਉਹ ਸਾਰੇ ਰੱਜ ਗਏ ਨੇ। ਜਿਹੜੇ ਲਿੰਕ ਰੋਡ ਦੇ ਪਿੰਡ ਨੇ, ਡੇਰੇ ਨੇ, ਉਹਨਾਂ ਤੱਕ ਅਜੇ ਤੱਕ ਕੋਈ ਚੀਜ਼ ਨਹੀਂ ਪਹੁੰਚੀ, ਜਿਨ੍ਹਾਂ ਨੂੰ ਬਹੁਤ ਜ਼ਿਆਦਾ ਲੋੜ ਆ ਤੇ ਭਵਿੱਖ ਵਿੱਚ ਗਾਂਹ ਵੀ ਪੰਜ ਦਸ ਦਿਨ ਲੋੜ ਆ। ਇਸ ਕਰਕੇ ਤੁਹਾਨੂੰ ਅਪੀਲ ਕੀਤੀ ਜਾਂਦੀ ਆ, ਕਾਹਲੀ ਨਾ ਕਰੋ, ਹੌਲੀ ਹੌਲੀ ਆਓ ਤੇ ਲੋੜਵੰਦਾਂ ਦੀ ਪਹੁੰਚਾਓ। ਮੇਨ ਰੋਡ ਤੇ, ਲਿੰਕ ਰੋਡ ਤੇ ਜਿਹੜੇ ਪਿੰਡ ਨੇ ਨਾ, ਉਹਨਾਂ ਪਿੰਡਾਂ 'ਚ ਅਜੇ ਪਾਣੀ ਆ, ਟਰੈਕਟਰ ਟਰਾਲੀ ਨਹੀਂ ਜਾ ਸਕਦਾ, ਜਿਨ੍ਹਾਂ ਦੇ ਜ਼ਿਆਦਾ ਲੋੜ ਆ। ਪਸ਼ੂਆਂ ਲਈ ਚਾਰਾ ਜਿੰਨਾ ਆ ਰਿਹਾ, ਤੂੜੀ ਆ ਰਹੀ, ਸਾਰੀ ਮੇਨ ਰੋਡ ਤੇ ਲੱਥ ਰਹੀ ਆ। ਜਿੰਨਾ ਪਿੰਡਾਂ 'ਚ ਅਜੇ ਪਾਣੀ ਆ, ਉਹ ਕਿਸ ਤਰ੍ਹਾਂ ਲਵਾ ਲੈਣਗੇ ਵੀਰ? ਇਹ ਕਰਕੇ ਕਾਹਲੀ ਨਾ ਕਰੋ, ਅਜੇ ਤੁਹਾਡੀ ਦਸ ਪੰਦਰਾਂ ਦਿਨ, ਵੀਹ ਦਿਨ, ਹੋ ਸਕਦਾ ਮਹੀਨਾ ਲੋੜ ਪੈ ਜੇ। ਜਿੰਨਾ ਹੌਲੀ ਆਓਗੇ ਤੇ ਘੱਟ ਤੋਂ ਘੱਟ ਲੋਕਲ ਆਪਣੇ ਜਿੰਨੇ ਤੁਹਾਡੇ ਰਿਸ਼ਤੇਦਾਰ, ਉਹਨਾਂ ਨੂੰ ਫੋਨ ਕਰਕੇ ਆਓ, ਉਹ ਤੁਹਾਨੂੰ ਦੱਸਣਗੇ ਵੀ ਕਿਹੜੇ ਪਿੰਡ 'ਚ ਜ਼ਿਆਦਾ ਲੋੜ ਆ। ਤੇ ਇੱਕ ਥਾਂ, ਇੱਕ ਪਿੰਡ 'ਚ ਦਸ ਦਸ ਟਰਾਲੀਆਂ ਚੱਲ ਗਈਆਂ ਨੇ, ਜਿਹੜੀਆਂ ਕਿ ਕੱਲ ਇੱਕ ਟਰੱਕ ਆਇਆ ਵਾ ਫੀਡ ਦਾ, ਫੀਡ ਦਾ ਟਰੱਕ 'ਚ ਪੰਜ ਸੌ ਬੋਰੀ ਸੀ, ਪੰਜ ਸੌ ਵਿੱਚੋਂ ਪੰਜਾਹ ਲੋੜਵੰਦਾਂ ਨੂੰ ਗਈਆਂ, ਸਾਢੇ ਚਾਰ ਸੌ ਬੋਰੀ ਲੋਕਾਂ ਲੈ ਲਈ ਆ, ਜਿਨ੍ਹਾਂ ਸ਼ਾਮੀ ਪੰਜ ਪੰਜ ਸੌ ਦੀ ਵੇਚੀ ਆ। ਇਹ ਕਰਕੇ ਵੀਰ ਜੀ ਕਾਹਲੀ ਨਾ ਕਰੋ, ਲੋੜਵੰਦ ਬਹੁਤ ਨੇ, ਇਹਨਾਂ ਨੂੰ ਹੋ ਸਕਦਾ ਪੰਦਰਾਂ ਦਿਨ ਬਾਅਦ ਪਾਣੀ ਲੱਥੇ ਉਹਨਾਂ ਦੇ ਘਰਾਂ ਦੀਆਂ ਜਾਈਏ ਕਿ ਇਹਨੂੰ ਬਿਸਤਰਿਆਂ ਦੀ ਹਰ ਚੀਜ਼ ਦੀ ਲੋੜ ਪੈਣੀ ਹੈ, ਪਸ਼ੂਆਂ ਨੂੰ ਵੀ ਲੋੜ ਪੈਣੀ ਆ। ਤੇ ਗਰੀਬ ਜਿਹੜਾ ਵਾ, ਗਰੀਬ ਤੇ ਰਹਿ ਜਾਂਦਾ ਆਪਣੇ ਘਰ, ਤੇ ਜਿਹੜੇ ਚਾਤਰ ਲੋਕ ਨੇ ਉਹ ਸੜਕਾਂ ਤੇ ਆ ਕੇ ਸੜਕਾਂ ਤੋਂ ਲੋਕ ਰਾਸ਼ਨ ਇਕੱਠਾ ਕਰੀ ਜਾਣ ਡੇ ਆ। ਜਿਹੜਾ ਵੀਰ ਬਾਹਰੋਂ ਆਉਂਦਾ, ਉਹਨੂੰ ਪਤਾ ਨਹੀਂ ਲੱਗਦਾ ਵੀ ਇਹ ਕਿੱਥੇ ਰਾਸ਼ਨ ਪਹੁੰਚਾਉਣਾ। ਕੋਸ਼ਿਸ਼ ਇਹ ਕਰੋ ਵੀ ਕਾਹਲੀ ਨਾ ਕਰੋ ਅਜੇ ਰਾਸ਼ਨ ਦੀ, ਅਜੇ ਬਹੁਤ ਜ਼ਿਆਦਾ ਲੋੜ ਆ। ਤੇ ਇੱਕ ਇੰਨੀ ਕਿਰਪਾ ਕਰੋ ਵੀ ਆਪਣੇ ਫੋਨ ਕਰਕੇ ਆਓ ਲੋਕਾਂ ਨੂੰ, ਉਹ ਤੁਹਾਨੂੰ ਸਹੀ ਟਿਕਾਣੇ ਪਹੁੰਚਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।